ਥੈਲੇਸੀਮੀਆ ਬੱਚਿਆਂ ਨੂੰ ਸਮਰਪਿਤ ਅੱਜ 7ਵਾਂ ਬਲੱਡ ਕੈਂਪ ਲਗਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤਾਂ 7ਵਾਂ ਬਲੱਡ ਕੈਂਪ ਜਿਹੜਾ ਲਗਾਇਆ ਗਿਆ, ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਭਵਾਨੀਗੜ੍ਹ ਸ਼ਿਵ ਮੰਦਿਰ ਦੇ ਵਿੱਚ। ਤਾਂ 7 ਸਾਲ ਹੋ ਚੁੱਕੇ ਨੇ ਤਾਂ ਥੈਲੇਸੀਮੀਆ ਬੱਚਿਆਂ ਨੂੰ ਸਮਰਪਿਤ ਜਿਹੜਾ ਕੈਂਪ ਲਗਾ ਰਹੇ ਨੇ ਰਿੰਕੂ ਜੀ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਿੰਕੂ ਮੋਬਾਈਲ ਹੱਬ ਦੇ ਵੱਲੋਂ ਇਸ ਵਾਰ ਵੀ ਜਿਹੜਾ 7ਵਾਂ ਕੈਂਪ ਲਗਾਇਆ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਜਿਹੜਾ ਟੀਮ ਪਹੁੰਚੀ ਹੋਈ ਹੈ, ਖਾਸ ਤੌਰ ਤੇ ਜਿਹੜੀ ਚੈੱਕਅਪ ਕਰ ਰਹੀ ਹੈ, ਤਾਂ ਬਲੱਡ ਡੋਨੇਟ ਕੈਂਪ ਲਗਾਇਆ ਗਿਆ। ਕੀ ਕਹਿਣਾ ਇਸ ਕੈਂਪ ਨੂੰ ਲੈ ਕੇ, ਤੁਸੀਂ ਵੀ ਸੁਣੋ।
ਅਸੀਂ ਇਸ ਵਾਰ 6 ਬਲੱਡ ਕੈਂਪ ਪਹਿਲਾਂ ਲਾ ਚੁੱਕੇ ਹਾਂ, ਸੱਤਵਾਂ ਹੁਣ ਲਾ ਰਹੇ ਹਾਂ। ਬਹੁਤ ਵਧੀਆ ਸਹਿਯੋਗ ਮਿਲਦਾ ਸਾਨੂੰ ਸ਼ਹਿਰ ਨਿਵਾਸੀਆਂ ਵੱਲੋਂ, ਬਹੁਤ ਹੀ ਵਧੀਆ। ਇਸ ਵਾਰ ਵੀ ਉਮੀਦ ਹੈ 70-80 ਯੂਨਿਟ ਘੱਟੋ ਘੱਟ ਕਰਾਂਗੇ ਅਸੀਂ। ਅਤੇ ਪਟਿਆਲੇ ਉੱਥੇ 300 ਤੋਂ 400 ਬੱਚਾ ਹੈਗਾ ਰਜਿੰਦਰਾ ਹਸਪੀਟਲ 'ਚ, ਉਹਨਾਂ ਬੱਚਿਆਂ ਵਾਸਤੇ ਕਲੈਕਟ ਕਰਿਆ ਜਾਂਦਾ ਖੂਨ ਇਹ। ਅਤੇ ਉਮੀਦ ਹੈ ਕਿ ਅਗਲੀ ਵਾਰ, ਇਸ ਵਾਰ ਹੋਰ ਜ਼ਿਆਦਾ ਕਰਾਂਗੇ ਅਸੀਂ, 80 ਤੋਂ 100 ਕਰਾਂਗੇ।
ਧੰਨਵਾਦ ਕਰਦੇ ਸਾਰਿਆਂ ਨੂੰ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਤੇ ਅੱਜ ਅਸੀਂ ਇੱਥੇ ਕੈਂਪ ਲਗਾਇਆ, ਜਿਹਦੇ ਵਿੱਚ ਹੁਣ ਤੱਕ ਅਸੀਂ 45 ਯੂਨਿਟਸ ਕਲੈਕਟ ਕਰ ਚੁੱਕੇ ਹਾਂ ਤੇ ਉਮੀਦ ਹੈ ਕਿ ਹੋਰ ਵੀ ਜ਼ਿਆਦਾ ਅਸੀਂ ਯੂਨਿਟ ਕਲੈਕਟ ਕਰਾਂਗੇ। ਥੈਲੇਸੀਮੀਆ ਦੇ ਪੇਰੈਂਟਸ ਵੱਲੋਂ ਇਹ ਬਲੱਡ ਕੈਂਪ ਲਗਾਇਆ ਗਿਆ ਹੈ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਮਹੀਨੇ ਇੱਕ ਥੈਲੇਸੀਮੀਆ ਦੇ ਬੱਚੇ ਨੂੰ ਚਾਰ ਤੋਂ ਪੰਜ ਵਾਰ ਕਈ ਵਾਰੀ ਬਲੱਡ ਚੜ੍ਹਦਾ ਹੁੰਦਾ, ਤਾਂ ਉਹਨਾਂ ਲਈ ਬਹੁਤ ਜ਼ਰੂਰਤਮੰਦ ਕੈਂਪ ਹੈ ਇਹ। ਇਸ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਇਹਨਾਂ ਦਾ ਕਿ ਇਹਨਾਂ ਨੇ ਸਾਨੂੰ ਕੈਂਪ ਦਿੱਤਾ ਇਸ ਚੀਜ਼ ਲਈ। ਸ਼ੁਕਰੀਆ।
ਤਾਂ ਲੋਕਾਂ ਨੂੰ ਕੀ ਮੈਸੇਜ ਦਓਗੇ? ਲੋਕ ਡਰਦੇ ਨੇ ਖੂਨ ਦੇਣ ਤੋਂ ਅੱਜ ਵੀ, ਅੱਜ ਦੇ ਐਡੇ ਡਿਜੀਟਲ ਜ਼ਮਾਨੇ 'ਚ ਆਉਣ ਦੇ ਬਾਵਜੂਦ ਵੀ। ਕਿਵੇਂ ਲੋਕਾਂ ਨੂੰ ਕਹੋਗੇ ਵੱਧ ਤੋਂ ਵੱਧ ਡੋਨੇਟ ਕਰਨ, ਲੋਕਾਂ ਦੀ ਜਿਹੜੀ ਮਦਦ ਹੋ ਸਕੇ?
ਦੇਖੋ, ਹੁਣ ਤੱਕ ਜੋ ਮੈਂ ਦੇਖਿਆ ਇੰਨੇ ਸਾਲਾਂ ਦੇ ਐਕਸਪੀਰੀਅੰਸ 'ਚ, ਹੁਣ ਲੋਕਾਂ ਨੇ ਬਹੁਤ ਜ਼ਿਆਦਾ ਬਲੱਡ ਦੇਣਾ ਸ਼ੁਰੂ ਕਰਤਾ ਹੈ। ਪਹਿਲਾਂ ਜ਼ਿਆਦਾ ਡਰਦੇ ਸੀਗੇ, ਬਟ ਹੁਣ ਹੈ ਕਿ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਬਿਮਾਰੀਆਂ ਦੇ ਬਾਰੇ ਅਵੇਅਰ ਹੋਣ ਲੱਗ ਗਏ, ਤਾਂ ਉਹ ਆਪਣੇ ਆਪ ਹੀ ਸਾਡੇ ਕੋਲ ਆਉਂਦੇ ਨੇ, ਦਿੰਦੇ ਨੇ ਤੇ ਅਗਲੇ ਵਾਰੀ ਬਾਕੀਆਂ ਨੂੰ ਵੀ ਜਾ ਜਾ ਕੇ ਉਹ ਮੋਟੀਵੇਟ ਕਰਦੇ ਨੇ ਕਿ ਹੋਰ ਬਲੱਡ ਦੇਣ, ਤਾਂ ਕਿ ਬੱਚਿਆਂ ਦੀ ਜਾਂ ਜਿਹੜੇ ਬਾਕੀ ਪੇਸ਼ੈਂਟ ਨੇ ਉਹਨਾਂ ਦੀ ਜਾਨ ਬਚ ਸਕੇ।
ਲੋਕ ਕਹਿੰਦੇ ਨੇ ਅਸੀਂ ਖੂਨ ਦਿੰਦੇ ਹਾਂ, ਪਰ ਜਦੋਂ ਅਸੀਂ ਮੰਗਦੇ ਹਾਂ ਤਾਂ ਸਾਨੂੰ ਨਹੀਂ ਮਿਲਦਾ ਮੌਕੇ 'ਤੇ, ਉਹਦੇ ਲਈ ਵੀ ਕਿਵੇਂ ਦੇਖਦੇ?
ਦੇਖੋ, ਐਸਾ ਹੁੰਦਾ ਹੈ ਕਿ ਕਈ ਵਾਰੀ ਸਾਡੇ ਕੋਲ ਸ਼ਾਰਟੇਜ ਹੁੰਦੀ ਹੈ, ਕਿਉਂਕਿ ਜਿਵੇਂ ਜਿੰਨਾ ਬਲੱਡ ਸਾਡੇ ਕੋਲ ਆਉਂਦਾ, ਓਨਾ ਦੁੱਗਣਾ ਸਾਡੇ ਕੋਲ ਜਾਂਦਾ ਵੀ ਹੈ। ਹਰ ਰੋਜ਼ ਹੀ ਸਾਡੀ ਕਮ ਸੇ ਕਮ 100 ਤੋਂ 150 ਯੂਨਿਟ ਰਜਿੰਦਰਾ ਦੇ ਵਿੱਚ ਜਾਂਦੇ ਹੈ, ਜਿਹਦੇ ਵਿੱਚ ਥੈਲੇਸੀਮੀਆ ਵਾਲੇ ਬੱਚੇ ਵੀ ਹੈ। ਤਾਂ ਅਗਰ ਸ਼ਾਰਟੇਜ ਹੁੰਦੀ ਹੈ ਤਾਂ ਉਸ ਸ਼ਾਰਟੇਜ ਨੂੰ ਪੂਰਾ ਕਰਨ ਲਈ ਹੀ ਕੈਂਪ ਲਗਾਏ ਜਾਂਦੇ ਹੈ। ਤਾਂ ਉਸ ਕਰਕੇ ਬਾਕੀ ਲੋਕ ਵੀ ਆਉਂਦੇ ਕਿ ਬਲੱਡ ਡੋਨੇਟ ਕਰਨ। ਤਾਂ ਐਸਾ ਕਦੇ ਹੋਇਆ ਨਹੀਂ ਕਿ ਮਨਾ ਕੀਤਾ ਹੋਵੇ, ਅੰਟਿਲ ਅਨਲੈਸ ਸਾਡੇ ਕੋਲ ਬਹੁਤ ਜ਼ਿਆਦਾ ਸ਼ਾਰਟੇਜ ਹੋਵੇ।